ਸਰਕਾਰ ਵੱਲੋਂ 100 ਦਿਨ ਦਾ ਟੀ.ਬੀ ਮੁਹਿੰਮ ਚੱਲ ਰਿਹਾ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋਵੋਗੇ, 7 ਦਸੰਬਰ ਨੂੰ ਇਹ ਲਾਂਚ ਹੋਇਆ ਤੇ ਇਹ 24 ਮਾਰਚ 2025 ਚ ਇਹ ਮੁਹਿੰਮ ਖਤਮ ਹੋਣਾ ਹੈ। ਇਸ ਮੁਹਿੰਮ ਦੇ ਦੌਰਾਨ ਅਸੀਂ ਵਲਨਰੇਬਲ ਪਾਪੂਲੇਸ਼ਨ, ਯਾਨੀ ਕਿ ਜਿਹੜੇ ਪਾਪੂਲੇਸ਼ਨ ਦੇ ਵਿੱਚ ਟੀ.ਬੀ ਹੋਣ ਦੇ ਚਾਂਸ ਜ਼ਿਆਦਾ ਹੁੰਦੇ ਆ, ਜਿਵੇਂ ਕਿ ਕੋਈ ਸਮੋਕਰਸ ਹੋ ਗਏ ਜਿਹੜੇ ਬੀੜੀ ਸਿਗਰਟ ਪੀਂਦੇ ਆ, ਕੋਈ ਟੋਬੈਕੋ ਚਿਊਅਰਸ ਹੋ ਗਏ, ਕੋਈ ਸ਼ਰਾਬ ਪੀਣ ਵਾਲੇ ਲੋਕ ਹੋ ਗਏ, ਜਿਨ੍ਹਾਂ ਨੂੰ ਸ਼ੂਗਰ ਹੈ ਉਹ ਲੋਕੀ ਹੋ ਗਏ, ਜਾਂ ਜਿਨ੍ਹਾਂ ਦੇ ਘਰ ਵਿੱਚ ਕਿਸੇ ਨੂੰ ਟੀ.ਬੀ ਹੋ ਚੁੱਕਿਆ ਹੈ ਉਹ ਲੋਕੀ ਹੋ ਗਏ, ਉਹਨਾਂ ਦੇ ਕੰਟੈਕਟਸ ਨੂੰ ਅਸੀਂ ਟਰੇਸ ਕਰਕੇ ਅਸੀਂ ਉਹਨਾਂ ਨੂੰ ਸਕਰੀਨ ਕਰ ਰਹੇ ਹਾਂ। ਜਿਹੜੀ ਇਹ ਸਕਰੀਨਿੰਗ ਹੈ, ਇਹਦੇ ਵਿੱਚ ਅਸੀਂ ਕਿਸ ਚੀਜ਼ ਦੀ ਮਦਦ ਲੈ ਰਹੇ ਹਾਂ? ਪਹਿਲਾਂ ਆਪਾਂ ਬਲਗਮ ਦੀ ਜਾਂਚ ਕਰਾਉਂਦੇ ਸੀ, ਸਪੂਟਮ AFB ਕਹਿੰਦੇ ਸੀ ਜਿਹਨੂੰ। ਅੱਜ ਜਿਹੜੀ ਇਹ ਮੁਹਿੰਮ ਹੈ, ਇਸ ਦਾ ਮੇਨ ਵਿਸ਼ਾ ਜਿਹੜਾ ਹੈਗਾ, ਇਹ ਸਕਰੀਨਿੰਗ ਇਹਦੀ ਆਪਾਂ ਐਕਸ-ਰੇ ਦੇ ਰਾਹੀਂ ਕਰ ਰਹੇ ਹਾਂ। ਜਿਹੜਾ ਟੀ.ਬੀ ਦਾ ਇਲਾਜ ਹੈਗਾ, ਇਹ ਸਰਕਾਰ ਵੱਲੋਂ ਬਿਲਕੁਲ ਮੁਫਤ ਹੈ। ਵੈਸੇ ਤਾਂ ਜ਼ਿਆਦਾਤਰ ਟੀ.ਬੀ ਦੇ ਵਿੱਚ ਇਹ ਇਲਾਜ 6 ਮਹੀਨਿਆਂ ਦਾ ਹੁੰਦਾ ਹੈ, ਪਰ ਕਈ ਟੀ.ਬੀ, ਜਿਵੇਂ ਕਿ ਰੀੜ੍ਹ ਦੀ ਹੱਡੀ ਦੀ ਟੀ.ਬੀ ਹੁੰਦੀ ਹੈ ਜਾਂ ਕੋਈ ਹੋਰ, ਜਿਵੇਂ ਆਪਾਂ ਕਹਿੰਦੇ ਹਾਂ ਕਿ ਵੀ ਮੁਸ਼ਕਿਲ ਤਰ੍ਹਾਂ ਦੀ ਟੀ.ਬੀ, ਜਿਹਨੂੰ ਆਪਾਂ ਡਿਫਿਕਲਟ ਟੂ ਟਰੀਟ ਟੀ.ਬੀ ਕਹਿੰਦੇ ਹਾਂ, ਉਸ ਕੇਸਿਸ ਦੇ ਵਿੱਚ ਇਹ ਜਿਹੜਾ ਇਲਾਜ ਹੈ ਇਹ ਲੰਬਾ ਵੀ ਹੋ ਸਕਦਾ ਹੈ। ਸਰਕਾਰ ਵੱਲੋਂ ਇਹ ਜਿਹੜੇ ਟੀ.ਬੀ ਦੇ ਮਰੀਜ਼ ਹੈ, ਹਰ ਮਹੀਨੇ ਦਾ 1000 ਰੁਪਏ ਨਿਕਸ਼ੇ ਪੋਸ਼ਣ ਯੋਜਨਾ ਦੇ ਤਹਿਤ ਮਰੀਜ਼ਾਂ ਨੂੰ ਦਿੱਤਾ ਜਾ ਰਿਹਾ ਹੈ। ਹਰ ਮੰਥ ਜੇ ਕੋਈ ਮਰੀਜ਼ 6 ਮਹੀਨੇ ਦੀ ਟਰੀਟਮੈਂਟ ਲੈਂਦਾ ਹੈ ਤਾਂ ਉਹਨੂੰ ਹਰ ਮਹੀਨੇ ਦੇ ਹਿਸਾਬ ਨਾਲ ਪ੍ਰਤੀ ਮਹੀਨਾ 1000 ਰੁਪਏ ਉਹਦੇ ਬੈਂਕ ਖਾਤੇ ਦੇ ਵਿੱਚ ਆ ਜਾਂਦਾ ਹੈ ਜੀ। ਮੈਨੂੰ ਸਾਰਿਆਂ ਨੂੰ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਵੀ ਜੇ ਕਿਸੇ ਮਰੀਜ਼ ਨੂੰ, ਕਿਸੇ ਵੀ ਬੰਦੇ ਨੂੰ ਜੇ ਖੰਘ ਹੈਗੀ ਹੈ, ਬੁਖਾਰ ਹੈ, ਕੋਈ ਆਪਾਂ ਕਹਿੰਦੇ ਰਾਤ ਨੂੰ ਤਰੇਲੀਆਂ ਆਉਂਦੀ ਹੈ, ਵਜ਼ਨ ਦਾ ਘਟਣਾ ਹੈ, ਕੋਈ ਭੁੱਖ ਦਾ ਘਟਣਾ ਹੈ ਜਾਂ ਫਿਰ ਬਲਗਮ 'ਚ ਖੂਨ ਆਉਣਾ ਹੈ, ਇਹਨਾਂ 'ਚੋਂ ਕੋਈ ਵੀ ਲੱਛਣ ਹੈਗਾ ਹੈ ਤਾਂ ਉਹ ਸਾਡੇ ਕੋਲ ਆ ਕੇ ਜ਼ਰੂਰ ਆਪਦਾ ਜਿਹੜਾ ਟੈਸਟ ਹੈ ਉਹ ਕਰਾਵੇ।